ਪ੍ਰਵਾਸੀਆਂ ਨੂੰ ਪੰਜਾਬ ਉਦੋਂ ਚੰਗਾ ਲੱਗਦਾ ਜਦੋਂ ਉਹਨਾਂ ਨੂੰ ਕਮਾਈ ਦੇਵੇ। ਅੱਜ ਜਦੋਂ ਪੰਜਾਬ ਨਾਲ ਖੜਨ ਦੀ ਲੋੜ ਆਈ ਤੇ ਉਦੋਂ ਉਹਨਾਂ ਨੇ ਆਪਣੀਆਂ ਵਹੀਰਾਂ ਆਪਣੇ ਦੇਸ਼ ਵੱਲ ਨੂੰ ਕੱਸ ਲਈਆਂ, ਆਪਣੇ ਸੂਬਿਆਂ ਵੱਲ ਕੱਸ ਲਈਆਂ। ਪੰਜਾਬ ਉਹਨਾਂ ਨੂੰ ਗਲ ਨਾ ਲਾਵੇ ਔਖੇ ਵੇਲੇ ਵੀ ਆਓ ਯਾਰ, ਤੁਸੀਂ ਸਾਡੇ ਹੀ ਭੈਣ ਭਾਈ ਜੇ, ਇਸੇ ਦੇਸ਼ ਦੇ ਵਸਿੰਦੇ ਹੋ, ਇਸੇ ਦੇਸ਼ ਦੇ ਰਹਿਣ ਵਾਲੇ, ਤੇ ਆਪਾਂ ਉਹਨਾਂ ਨੂੰ ਗਲ ਲਾਈਏ। ਤੇ ਪਰ ਜਦੋਂ ਸਾਡੇ ਗਲ ਸਾਡੇ ਮੁਸੀਬਤ ਬਣੇ ਤੇ ਉਹੀ ਸਾਡੇ ਗਲ ਲੱਗੇ, ਸਾਡੇ ਵੱਖੀ 'ਚ ਛੁਰਾ ਮਾਰਨ, ਤੇ ਫਿਰ ਇਹ ਕੋਈ ਚੰਗੀ ਗੱਲ ਨਹੀਂ।
नहीं, क्यों जाने का कारण क्या क्या बता रहे हो?
वो काम है, शादी है ना।
क्यों जा रहे हो गाँव? बाल बच्चेदार लेके जा रहे हो, क्या बात होगी यहाँ पे?
हमारे गांव में शादी है घर में, इसलिए जा रहे।
उधर जा रहे हैं।
ਵੀ ਆਪਾਂ ਆਪਣੇ ਸੂਬੇ 'ਚ ਜਾ ਕੇ ਆਪਣੀ ਭੈਣ ਦਾ ਵਿਆਹ ਧਰਿਆ, ਤੇ ਜਿਹੜਾ ਇੱਥੇ ਵਿਆਹ ਧਰਿਆ, ਜਿਹੜਾ ਇੱਥੇ ਗੋਲਾਬਾਰੀ ਹੋ ਰਹੀ ਹੈ, ਜਿਹੜੀ ਇੱਥੇ ਬੰਬਾਰੀ ਹੋ ਰਹੀ, ਜਿਹੜੇ ਇੱਥੇ ਵੱਡਾ ਵਿਆਹ ਧਰਿਆ, ਉਹਦੇ 'ਚ ਕਿੰਨੇ ਹਿੱਸਾ ਪਾਉਣਾ? ਜੇ ਦਿੱਲੀ ਦੀਆਂ ਬਰੂਹਾਂ ਤੇ ਅਸੀਂ ਜਾਈਏ ਤੇ ਅੱਤਵਾਦੀ, ਤੇ ਜੇ ਅਸੀਂ ਬਾਰਡਰ ਤੇ ਲੜੀਏ ਤੇ ਆਪਾਂ ਬਹਾਦਰ ਤੇ ਸ਼ਹੀਦ ਤੇ ਮਾਰਸ਼ਲ ਕੌਮ। ਯਾਰ ਇਹ ਦੋਹਰੀ ਕਾਣੀ ਵੰਡ ਸਾਡੇ ਨਾਲ ਨਾ ਕਰੋ। ਦੋਸ਼ ਜ਼ਿਆਦਾ ਪ੍ਰਵਾਸੀਆਂ ਦਾ ਨਹੀਂ, ਦੋਸ਼ ਪਹਿਲਾਂ ਸਾਡੇ ਕਿਸਾਨ ਭਰਾਵਾਂ ਦਾ ਵੀ ਜਿਨ੍ਹਾਂ ਨੇ ਇਹਨਾਂ ਨੂੰ ਚੰਬਲਾਇਆ। ਗਰੇਵਾਲ ਸਾਹਿਬ, ਤੁਸੀਂ ਇੰਟਰਵਿਊ ਕਰਕੇ ਆਏ ਆ, ਸਾਡੇ ਮਜ਼ਦੂਰ ਭਰਾ ਕਹਿੰਦੇ ਪੰਦਰਾਂ ਦਿਨ ਹੋ ਗਏ ਅਸੀਂ ਦਿਹਾੜੀ ਨਹੀਂ ਲਾਈ ਤੇ ਸਾਡੇ ਘਰ ਅੱਜ ਅੰਨ ਨਹੀਂ ਹੈ।
ਪਈ ਕਿ ਨਹੀਂ ਲੱਗਦੀ ਪਈ?
ਨਹੀਂ ਭਾਈ, ਦਸ ਦਿਨ ਹੋ ਗਏ, ਬਹੁਤ ਮੰਦਾ ਹਾਲ ਆ।
ਅੱਜ ਉਹ ਪ੍ਰਵਾਸੀਆਂ ਨੂੰ ਛੱਡ ਕੇ ਇਹ ਆਪਣੇ ਭੈਣ ਭਾਈਆਂ ਨੂੰ ਗਲ ਨਾ ਲਾਓ, ਆਪਣੇ ਭੈਣ ਭਾਈਆਂ ਨੂੰ ਕੰਮ ਦਿਓ। ਜੱਟ ਤੇ ਸੀਰੀ ਦਾ ਪਿਆਰ ਇਹਨਾਂ ਪ੍ਰਵਾਸੀਆਂ ਨੇ ਤੋੜਿਆ। ਵੀ ਜਦੋਂ ਜੱਟ ਤੇ ਸੀਰੀ ਦੀ ਸਾਂਝ ਟੁੱਟੀ, ਸੱਚਾਈ ਅੱਜ ਮੈਂ ਪਤਾ ਨਹੀਂ ਮੇਰੀ ਗੱਲ ਲੋਕੀ ਕਿਸ ਢੰਗ ਨਾਲ ਲੈਣ, ਪਰ ਮੈਂ ਜਿਹੜੇ ਦਿਲ ਦੇ ਵਲਵਲੇ ਉਹ ਕੱਢਣਾ ਚਾਹੁੰਦਾ ਵੀ ਅੱਜ ਜਿਹੜੇ ਜੱਟਾਂ ਦੇ ਮੁੰਡੇ ਉਹ ਖੇਤੀਬਾੜੀ ਨਹੀਂ ਕਰਨਾ ਚਾਹੁੰਦੇ। ਪ੍ਰਵਾਸੀ ਵੀ ਮਿਹਨਤ ਕਰਦੇ ਆ, ਉਹ ਮੈਂ ਉਹਨਾਂ ਨੂੰ ਕੋਈ ਗਲਤ ਲਹਿਜੇ ਨਾਲ ਨਹੀਂ, ਪਰ ਜਦੋਂ ਪੰਜਾਬ ਨਾਲ ਖਲੋਣ ਦੀ ਗੱਲ ਆਈ ਫਿਰ ਪ੍ਰਵਾਸੀ ਆਪਣਾ ਡੋਰੀਆ ਬਿਸਤਰਾ ਚੁੱਕ ਕੇ ਜਿਹੜਾ ਵਾ ਉਹ ਆਪਣੇ ਸੂਬਿਆਂ ਨੂੰ ਚਲੇ ਗਏ। ਅੱਜ ਮਰਨ ਖਲੋਣ ਦੀ ਗੱਲ ਆ, ਜੇ ਗੱਲ ਆਉਂਦੀ ਹੈ ਤੇ ਜੇ ਬਾਰਡਰਾਂ ਤੇ ਲੜਦੇ ਪੰਜਾਬੀ ਹੈਂ, ਜੇ ਆਪਣੇ ਹੱਕਾਂ ਲਈ ਲੜੇ ਦਿੱਲੀ ਦੀਆਂ ਬਰੂਹਾਂ ਤੇ ਜਾਵੇ ਪੰਜਾਬੀ, ਤੇ ਅੱਜ ਪੰਜਾਬੀ ਕੀ ਗੱਲ ਲੜਨ ਵਾਸਤੇ ਰਹਿ ਗਏ ਯਾਰ? ਪੰਜਾਬੀ ਕੋਈ ਐਸ਼ਪ੍ਰਸਤੀ ਨਹੀਂ ਕਰ ਸਕਦਾ, ਪੰਜਾਬੀ ਕੋਈ ਅਧਿਕਾਰ ਨਹੀਂ ਹੈਗੇ ਵੀ ਉਹ ਆਪਣੇ ਸੂਬੇ 'ਚ ਰਹਿ ਕੇ ਵੀ ਆਪਣੇ ਘਰ ਦੇ ਵਿੱਚ ਖੁਸ਼ਹਾਲੀ ਨਾਲ ਜ਼ਿੰਦਗੀ ਬਤੀਤ ਕਰ ਲੇ।
ਕੀ ਲੱਗਦਾ ਵੀ ਜੇਕਰ ਪ੍ਰਵਾਸੀ ਫਿਰ ਦੋ ਮਹੀਨਿਆਂ ਬਾਅਦ ਵਾਪਸ ਆਉਂਦੇ ਨੇ ਪੰਜਾਬ ਵਿੱਚ, ਖਾਸ ਕਰਕੇ ਪੰਜਾਬੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ? ਸਾਡੇ ਜਿਹੜੇ ਕਿਸਾਨ ਭਰਾ ਨੇ, ਸਾਡੇ ਜ਼ਮੀਂਦਾਰ ਭਰਾ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ?
ਇਹ ਅਪੀਲ ਕਿਸਾਨ ਭਰਾਵਾਂ ਨੂੰ ਨਹੀਂ ਆ, ਇਹ ਅਪੀਲ ਉਹ ਸਰਕਾਰਾਂ ਨੂੰ ਆ ਜਿਹੜੀਆਂ ਸਰਕਾਰਾਂ ਫ੍ਰੀ ਟ੍ਰੇਨਾਂ ਚਲਾ ਰਹੀਆਂ। ਬਿਹਾਰ 'ਚ ਇਲੈਕਸ਼ਨ ਆ, ਇਹ ਜੰਗ ਜਿਹੜਾ ਇਲੈਕਸ਼ਨ ਦਾ ਨਤੀਜਾ ਵਾ ਵੀ ਪੰਜਾਬ ਸਰਕਾਰ ਆਪਣੇ ਪੰਜਾਬ ਦੇ ਵਸਿੰਦਿਆਂ ਬਾਰੇ ਸੋਚੇ, ਪੰਜਾਬ ਦੇ ਹੱਕਾਂ ਬਾਰੇ ਸੋਚੇ, ਪੰਜਾਬ ਦੇ ਪਾਣੀਆਂ ਬਾਰੇ ਸੋਚੇ, ਪੰਜਾਬ ਦੀ ਜ਼ਮੀਨ ਬਾਰੇ ਸੋਚੇ। ਜਿੰਨੀ ਜ਼ਰੂਰਤ ਹੈ ਸਾਨੂੰ ਜਿੰਨੇ ਲੋਕਾਂ ਦੀ ਕੰਮ ਕਰਨ ਵਾਲਿਆਂ ਦੀ, ਓਨੇ ਬੰਦੇ ਸੱਦੇ, ਨਹੀਂ ਤੇ ਬਾਕੀ ਟ੍ਰੇਨਾਂ ਭਰ ਕੇ ਵਾਪਸ ਭੇਜ ਦੇਵੇ। ਪੰਜਾਬ ਨੂੰ ਲੋੜ ਨਹੀਂ ਕਿਸੇ ਪ੍ਰਵਾਸੀ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਜਿਸ ਤਰ੍ਹਾਂ ਪ- ਮਾਹੌਲ ਬਣਿਆ ਪਿਆ ਵਾ, ਤਣਾਅਪੂਰਨ ਸਥਿਤੀ ਬਣੀ ਪਈ ਹੈ ਪੰਜਾਬ ਦੀ, ਜਿਸ ਤਰ੍ਹਾਂ ਦੋਵਾਂ ਦੇਸ਼ਾਂ 'ਚ ਜੰਗ ਲੱਗੀ ਪਈ ਆ, ਪਾਕਿਸਤਾਨ ਤੇ ਹਿੰਦੁਸਤਾਨ ਦੀ, ਚਾਹੇ ਸੀਜ਼ ਫਾਇਰ ਹੋ ਗਿਆ, ਜੰਗਬੰਦੀ ਹੋ ਗਈ ਆ, ਪਰ ਫਿਰ ਵੀ ਲੋਕਾਂ ਦੇ ਮਨਾਂ ਵਿੱਚ ਡਰ ਦਾ ਮਾਹੌਲ ਹੈ, ਸਹਿਮ ਦਾ ਮਾਹੌਲ ਆ। ਤੁਸੀਂ ਦੇਖਿਆ ਪੰਜਾਬੀ ਹਮੇਸ਼ਾ ਬਹਾਦਰ ਕੌਮ ਆ। ਜਦੋਂ ਪੰਜਾਬ ਤੇ ਮੁਸ਼ਕਲ ਪੈਂਦੀ ਹੈ, ਪੀੜ ਪੈਂਦੀ ਹੈ, ਪੰਜਾਬੀ ਸਭ ਤੋਂ ਪਹਿਲਾਂ ਅਗਾੜੀ ਹੁੰਦਾ। ਚਾਹੇ ਹੜ੍ਹਾਂ ਦੀ ਗੱਲ ਕਰੀਏ, ਚਾਹੇ ਸੋਕੇ ਦੀ ਗੱਲ ਕਰੀਏ ਜਾਂ ਕਿਸੇ ਵੀ ਮੁਸੀਬਤ ਆਉਂਦੀ ਹੈ, ਪੰਜਾਬੀ ਜਿਹੜੀ ਹੈ ਬਹਾਦਰ ਕੌਮ ਹੈ, ਕਦੀ ਭੱਜਦੀ ਨਹੀਂ ਹੈ। ਪਰ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੀਆਂ, ਜਿਸ ਤਰ੍ਹਾਂ ਅੱਜ ਪੰਜਾਬ ਤੇ ਪੀੜ ਪਈ ਆ, ਪੰਜਾਬ ਤੇ ਮੁਸ਼ਕਲ ਦੀ ਪਈ ਆ ਤੇ ਪ੍ਰਵਾਸੀ ਜਿਹੜੇ ਨੇ ਵੱਡੀਆਂ ਤਾਦਾਦ ਵਿੱਚ ਟਰਾਲੀਆਂ ਭਰ ਭਰ ਕੇ, ਸੌਰੀ, ਸਟੇਸ਼ਨਾਂ ਤੇ ਜਿਹੜੀਆਂ ਖਾਸ ਕਰਕੇ ਟ੍ਰੇਨਾਂ ਭਰ ਭਰ ਕੇ ਜਿਹੜੇ ਵਾਪਸ ਜਾ ਰਹੇ ਨੇ। ਜਦੋਂ ਲੋਕ ਇਹਨਾਂ ਨਾਲ ਗੱਲਬਾਤ ਕੀਤੀ ਆ, ਕੋਈ ਕਹਿੰਦਾ ਅਸੀਂ ਵਿਆਹ ਧਰਿਆ ਵਾ, ਕੋਈ ਕਹਿੰਦਾ ਅ, ਸਾਡੇ ਘਰੇ ਪ੍ਰੋਗਰਾਮ ਹੈ, ਕੋਈ ਕੁਛ ਬਹਾਨੇ ਮਾਰ ਮਾਰ ਕੇ ਆਪਣਾ ਸਾਜੋ ਸਮਾਨ ਜਿਹੜਾ ਲੈ ਕੇ ਉਹ ਵਾਪਸ ਜਾ ਰਹੇ ਨੇ। ਇਸ ਤਮਾਮ ਮੁੱਦੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸਰਬਜੀਤ ਸਿੰਘ ਹੈਰੀ ਜੀ। ਹੈਰੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਦੀ ਲੜਾਈ ਹਮੇਸ਼ਾ ਪੰਜਾਬੀਆਂ ਨੂੰ ਲੜਨੀ ਪੈਂਦੀ ਆ, ਪੰਜਾਬ ਨੂੰ ਹੀ ਸੰਤਾਪ ਝੱਲਣਾ ਪੈਂਦਾ ਵਾ। ਅੱਜ ਪ੍ਰਵਾਸੀ ਕਹਿੰਦੇ ਸੀ ਜਦੋਂ ਪੰਜਾਬ ਵਿੱਚ ਆਉਂਦੇ ਨੇ, ਪਿੰਡੋਂ ਕਹਿ ਕੇ ਆਉਂਦੇ ਨੇ, ਬਿਹਾਰ ਦੀ ਗੱਲ ਕਰੀਏ, ਯੂਪੀ ਦੀ ਗੱਲ ਕਰੀਏ, ਵੀ ਅਸੀਂ ਪੰਜਾਬ ਚੱਲੇ ਹਾਂ, ਪੰਜਾਬ ਵਿੱਚ ਕਮਾਈ ਕਰਾਂਗੇ। ਪੰਜਾਬ ਨੂੰ ਦੁਬਈ ਸਮਝਦੇ ਨੇ ਵੀ ਉੱਥੇ ਜਾ ਕਮਾਈ ਕਰਾਂਗੇ, ਇੱਥੋਂ ਕਮਾਈ ਕਰਾ ਕੇ ਵਾਪਸ ਆਪਣੇ ਦੇਸ਼ ਨੂੰ ਭੇਜਾਂਗੇ, ਆਪਣੇ ਘਰ ਲੈ ਕੇ ਜਾਵਾਂਗੇ। ਪਰ ਜਦੋਂ ਅੱਜ ਪੰਜਾਬ ਨਾਲ ਖੜ੍ਹਨ ਦੀ ਲੋੜ ਆ, ਅੱਜ ਅਸੀਂ ਦੇਖਿਆ ਉਹਨਾਂ ਦੀ ਟ੍ਰੇਨਾਂ ਭਰ ਭਰ ਵਾਪਸ ਜਾ ਰਹੇ ਨੇ, ਯੂਪੀ ਬਿਹਾਰ ਤੱਕ ਜਾ ਰਹੇ ਨੇ। ਅੱਜ ਖੜ੍ਹਦੇ ਕਿਉਂ ਨਹੀਂ ਹੈ? ਕਿੱਥੇ ਕਮੀ ਲੱਗਦੀ ਆ? ਸਾਡੇ ਖਾਸ ਕਰਕੇ ਜਿਹੜੇ ਲੀਡਰ ਨੇ, ਅਸੀਂ ਦੇਖਿਆ ਸਿਆਸਤ ਸਾਡੀ ਪੰਜਾਬ ਦੀ ਇਸ ਤਰ੍ਹਾਂ ਦੀ ਆ, ਪ੍ਰਵਾਸੀਆਂ ਦੀ ਵੋਟਾਂ ਤੱਕ ਬਣਾਈਆਂ ਨੇ, ਸਭ ਕੁਝ ਇਹਨਾਂ ਨੂੰ ਦਿੱਤਾ ਆ, ਪਰ ਫਿਰ ਵੀ ਅੱਜ ਖੜ੍ਹਨ ਦੀ ਲੋੜ ਆ, ਕਿਉਂ ਨਹੀਂ ਖੜ੍ਹ ਰਹੇ ਇੱਥੇ ਅੱਜ?
ਗਰੇਵਾਲ ਸਾਹਿਬ, ਜਦੋਂ ਜੰਗ ਦੇ ਹਾਲਾਤ ਪੈਦਾ ਹੋ ਗਏ, ਜਦੋਂ ਜੰਗ ਸ਼ੁਰੂ ਹੋ ਗਈ ਤੇ ਜੰਗ ਦੇ ਵਿੱਚ ਜਦੋਂ ਸਾਡੇ ਘਰਾਂ ਦੇ ਕੋਠਿਆਂ ਦੇ ਉੱਤੇ ਦੀ ਉਹ ਉਹਨਾਂ ਦੇ ਮਿਜ਼ਾਈਲਾਂ ਆਉਣ ਲੱਗੀਆਂ, ਉਹਨਾਂ ਦਾ ਫਾਇਰ ਆਉਣ ਲੱਗਾ, ਤੇ ਉਦੋਂ ਪ੍ਰਵਾਸੀਆਂ ਨੂੰ ਸਾਡਾ ਪੰਜਾਬ ਨਹੀਂ ਚੰਗਾ ਲੱਗਦਾ।
ਹੂੰ ਹੂੰ
ਪ੍ਰਵਾਸੀਆਂ ਨੂੰ ਪੰਜਾਬ ਉਦੋਂ ਚੰਗਾ ਲੱਗਦਾ ਜਦੋਂ ਉਹਨਾਂ ਨੂੰ ਕਮਾਈ ਦੇਵੇ।
ਹੂੰ
ਪਰ ਅੱਜ ਦੁੱਖ ਦੀ ਗੱਲ ਆ ਵੀ ਜਦੋਂ ਲੋਕਡਾਊਨ ਸੀਗਾ, ਅਸੀਂ ਇਹੀ ਪ੍ਰਵਾਸੀ ਜਿਹੜੇ ਮੋਦੀ ਸਰਕਾਰ ਨੇ ਆਪਣੇ ਗਲ ਨਾਲ ਨਹੀਂ ਲਾਏ, ਤੁਸੀਂ ਯਾਦ ਹੋਣਾ ਤੁਹਾਨੂੰ, ਇਹ ਸੜਕਾਂ 'ਤੇ ਤੁਰ ਤੁਰਨ ਲਈ ਮਜਬੂਰ ਸੀ, ਉਹਨਾਂ ਦੇ ਧੀਆਂ ਪੁੱਤਰਾਂ ਦੀਆਂ ਲਾਸ਼ਾਂ ਮੋਢਿਆਂ 'ਤੇ ਕਈ ਕਈ ਦਿਨ ਉਹਨਾਂ ਨੇ ਢੋਈਆਂ, ਅਤੇ ਉਹ ਟ੍ਰੇਨ ਜਿਹਦੀ ਟ੍ਰੇਨ ਦੇ ਥੱਲੇ ਆਣ ਕੇ ਸੌ ਪ੍ਰਵਾਸੀ ਜਿਹੜਾ ਮਾਰਿਆ ਗਿਆ ਸੀ, ਜਿਹੜੇ ਤੁਰਨੋਂ ਸਮਰੱਥ ਹੋ ਗਏ ਸੀ ਅਤੇ ਜਿਨ੍ਹਾਂ ਨੇ ਆਪਣੀ ਖੁਦਕੁਸ਼ੀ ਮਨਜ਼ੂਰ ਕਰ ਲਈ ਸੀ, ਅਤੇ ਸੌ ਪ੍ਰਵਾਸੀ ਜਿਹੜਾ ਟ੍ਰੇਨ ਦੇ ਥੱਲੇ ਆਇਆ ਸੀ ਅਤੇ ਉੱਥੇ ਰੋਟੀਆਂ ਵੀ ਡਿੱਗੀਆਂ ਸੀਗੀਆਂ, ਉਹ ਪੰਜਾਬ ਵੱਲੋਂ ਪੈਕ ਕਰਕੇ ਉਹਨਾਂ ਪ੍ਰਵਾਸੀਆਂ ਨੂੰ ਦਿੱਤੀਆਂ ਸੀਗੀਆਂ। ਅੱਜ ਜਦੋਂ ਪੰਜਾਬ ਨਾਲ ਖੜ੍ਹਨ ਦੀ ਲੋੜ ਆਈ ਅਤੇ ਉਦੋਂ ਉਹਨਾਂ ਨੇ ਆਪਣੀਆਂ ਵਹੀਰਾਂ ਆਪਣੇ ਦੇਸ਼ ਵੱਲ ਨੂੰ ਕੱਸ ਲਈਆਂ, ਆਪਣੇ ਸੂਬਿਆਂ ਵੱਲ ਕੱਸ ਲਈਆਂ। ਇਹ ਬੜੀ ਮਤਲਬ ਮੰਦਭਾਗੀ ਘਟਨਾ ਵੀ ਆਪਾਂ ਪੰਜਾਬ ਉਹਨਾਂ ਨੂੰ ਗਲ ਨਾ ਲਾਵੇ ਔਖੇ ਵੇਲੇ ਵੀ ਆਓ ਯਾਰ ਤੁਸੀਂ ਸਾਡੇ ਹੀ ਭੈਣ ਭਾਈ ਜੇ, ਇਸੇ ਦੇਸ਼ ਦੇ ਵਸਿੰਦੇ ਹੋ, ਇਸੇ ਦੇਸ਼ ਦੇ ਰਹਿਣ ਵਾਲੇ, ਅਤੇ ਆਪਾਂ ਉਹਨਾਂ ਨੂੰ ਗਲ ਲਾਈਏ। ਅਤੇ ਪਰ ਜਦੋਂ ਸਾਡੇ ਗਲ ਸਾਡੇ ਮੁਸੀਬਤ ਬਣੇ ਅਤੇ ਉਹੀ ਸਾਡੇ ਗਲ ਲੱਗੇ, ਸਾਡੇ ਵੱਖੀ 'ਚ ਛੁਰਾ ਮਾਰਨ, ਅਤੇ ਫਿਰ ਇਹ ਕੋਈ ਚੰਗੀ ਗੱਲ ਨਹੀਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਗਰੇਵਾਲ ਸਾਹਿਬ, ਤੁਸੀਂ ਕੱਲ੍ਹ ਇੰਟਰਵਿਊ ਕੀਤੀ ਹੈ ਜਿਹਦੇ 'ਚ ਉਹ ਕਹਿ ਰਿਹਾ ਵਿਆਹ ਧਰਿਆ, ਵੀ ਆਪਾਂ ਆਪਣੇ ਸੂਬੇ 'ਚ ਜਾ ਕੇ ਆਪਣੀ ਭੈਣ ਦਾ ਵਿਆਹ ਧਰਿਆ, ਅਤੇ ਜਿਹੜਾ ਇੱਥੇ ਵਿਆਹ ਧਰਿਆ ਜਿਹੜਾ ਇੱਥੇ ਗੋਲਾਬਾਰੀ ਹੋ ਰਹੀ ਹੈ, ਜਿਹੜੀ ਇੱਥੇ ਬੰਬਾਰੀ ਹੋ ਰਹੀ, ਜਿਹੜੇ ਇੱਥੇ ਵੱਡਾ ਵਿਆਹ ਧਰਿਆ, ਉਹਦੇ 'ਚ ਕਿਹਨੇ ਹਿੱਸਾ ਪਾਉਣਾ ਯਾਰ? ਵੀ ਜੇ ਦਿੱਲੀ ਦੀਆਂ ਬਰੂਹਾਂ 'ਤੇ ਅਸੀਂ ਜਾਈਏ ਤੇ ਅੱਤਵਾਦੀ, ਤੇ ਜੇ ਅਸੀਂ ਬਾਰਡਰ 'ਤੇ ਲੜੀਏ ਤੇ ਆਪਾਂ ਬਹਾਦਰ ਤੇ ਸ਼ਹੀਦ ਤੇ ਮਾਰਸ਼ਲ ਕੌਮ। ਯਾਰ ਇਹ ਦੋਹਰੀ ਕਾਣੀ ਵੰਡ ਸਾਡੇ ਨਾਲ ਨਾ ਕਰੋ। ਪ੍ਰਵਾਸੀ ਇੱਥੋਂ ਕਮਾਈ ਕਰੇ ਆਪਣੇ ਸੂਬੇ 'ਚ, ਆਪਣੇ ਘਰਾਂ ਨੂੰ ਉੱਥੇ ਜਾ ਕੇ ਕੋਠੀਆਂ ਪਾਣੇ, ਈਵਨ ਕਿ ਇੱਥੇ ਵੀ ਕੋਠੀਆਂ ਪਾ ਪਾਉਂਦਾ। ਅੱਜ ਮੈਂ ਬੜੇ ਵੱਡੇ ਪੱਧਰ 'ਤੇ ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ, ਦੋਸ਼ ਜ਼ਿਆਦਾ ਪ੍ਰਵਾਸੀਆਂ ਦਾ ਨਹੀਂ, ਦੋਸ਼ ਪਹਿਲਾਂ ਸਾਡੇ ਕਿਸਾਨ ਭਰਾਵਾਂ ਦਾ ਵੀ ਜਿਨ੍ਹਾਂ ਨੇ ਇਹਨਾਂ ਨੂੰ ਚੰਬਲਾਇਆ, ਜਿਨ੍ਹਾਂ ਨੇ ਬੜੇ ਛੋਟੇ ਫਾਇਦੇ ਲਈ ਆਪਣੇ ਇਹਨਾਂ ਨੂੰ ਆਪਣੇ ਘਰਾਂ ਦੇ ਲਾਗੇ ਲਾਗੇ ਰੱਖਿਆ ਅਤੇ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਜਗ੍ਹਾ ਦਿੱਤੀ ਆ। ਅੱਜ ਜਦੋਂ ਉਹਨਾਂ ਦੇ ਘਰ ਦੀ ਹਿਫਾਜ਼ਤ ਦੀ ਜ਼ਰੂਰਤ ਆਈ ਆ ਤੇ ਅੱਜ ਉਹਨਾਂ ਦੇ ਘਰ ਛੱਡ ਕੇ ਜਾ ਰਹੇ ਆ। ਅੱਜ ਸਭ ਤੋਂ ਵੱਡੀ ਪੱਧਰ 'ਤੇ ਮੈਂ ਕਿਸਾਨਾਂ ਨੂੰ ਇਹ ਗੱਲ ਕਹਿਣਾ ਵੀ ਆਪਣੇ ਪੰਜਾਬੀ ਭਰਾਵਾਂ ਨੂੰ, ਸਾਡੇ ਗਰੇਵਾਲ ਸਾਹਿਬ ਤੁਸੀਂ ਇੰਟਰਵਿਊ ਕਰਕੇ ਆਏ ਆ, ਸਾਡੇ ਮਜ਼ਦੂਰ ਭਰਾ ਕਹਿੰਦੇ ਵੀ ਪੰਦਰਾਂ ਦਿਨ ਹੋ ਗਏ ਅਸੀਂ ਦਿਹਾੜੀ ਨਹੀਂ ਲਾਈ ਅਤੇ ਸਾਡੇ ਘਰ ਅੱਜ ਅੰਨ ਨਹੀਂ ਹੈ, ਸਾਨੂੰ ਸੈ ਰਾਤ ਅਸੀਂ ਖਾ ਲੈਣਾ ਅਤੇ ਸਵੇਰ ਦਾ ਸੈਂਸਰਾ ਹੋ ਜਾਂਦਾ, ਸਾਨੂੰ ਉਧਾਰ ਨਹੀਂ ਕੋਈ ਦੇ ਰਿਹਾ ਕਿਉਂਕਿ ਕਾਲਾਬਾਜ਼ਾਰੀ ਚੱਲ ਰਹੀ ਆ ਸਾਰੇ ਪਾਸੇ, ਦੁਕਾਨਦਾਰ ਲੁੱਟਣ ਨੂੰ ਹੋ ਗਏ। ਅੱਜ ਉਹ ਪ੍ਰਵਾਸੀਆਂ ਨੂੰ ਛੱਡ ਕੇ ਇਹ ਆਪਣੇ ਭੈਣ ਭਾਈਆਂ ਨੂੰ ਗਲ ਨਾ ਲਾਓ, ਆਪਣੇ ਭੈਣ ਭਾਈਆਂ ਨੂੰ ਕੰਮ ਦਿਓ। ਖੇਤਾਂ 'ਚ ਜਦੋਂ ਝੋਨੇ ਦੀ ਵਾਰੀ ਆ ਜਾਣੀ, ਹੁਣ ਝੋਨੇ ਦੇ ਜਿਹੜੇ ਤੁਸੀਂ ਸੱਚੀ ਪੰਜਾਬ ਨੂੰ ਪਿਆਰ ਕਰਦੇ ਹੋ ਕਿਸਾਨ ਭਰਾਓ, ਅਤੇ ਆਪਣੇ ਪੰਜਾਬੀ ਭਰਾਵਾਂ ਨੂੰ ਉਹਦੇ ਅੰਦਰ ਵਾੜੋ, ਆਪਣੇ ਖੇਤਾਂ 'ਚ ਵਾੜੋ ਅਤੇ ਉਹਨਾਂ ਤੋਂ ਪਨੀਰੀ ਲਵਾਓ ਅਤੇ ਉਹਨਾਂ ਤੋਂ ਜਿਹੜਾ ਝੋਨਾ ਲਵਾਓ, ਉਹਨਾਂ ਨੂੰ ਕੰਮ ਦਿਓ ਤਾਂ ਜੋ ਸਾਡਾ ਰੁਪਈਆ ਸਾਡੇ ਕੋਲ ਰਵੇ। ਅੱਜ ਸਾਡਾ ਸਾਰਾ ਕੁਛ ਲੁੱਟ ਪੁੱਟ ਕੇ ਅੱਜ ਸਾਡੇ ਲੋਕਾਂ ਕੋਲ ਰੁਪਈਆ ਕਿਉਂ ਨਹੀਂ, ਅੱਜ ਸਾਡੇ ਮਜ਼ਦੂਰਾਂ ਕੋਲ ਰੁਪਈਆ ਇਸੇ ਕਰਕੇ ਨਹੀਂ, ਉਹ ਸਾਡਾ ਸਾਰਾ ਲੁੱਟ ਪੁੱਟ ਕਰਕੇ ਆਪਣੇ ਦੇਸ਼ਾਂ ਨੂੰ ਲੈ ਕੇ ਜਾ ਰਹੇ ਆ, ਆਪਣੇ ਸੂਬਿਆਂ ਨੂੰ ਲੈ ਕੇ ਜਾ ਰਹੇ ਆ।
ਗੱਲ ਕਰੀ ਸਰਬਜੀਤ ਸਿੰਘ, ਅਸੀਂ ਦੇਖਿਆ ਖਾਸ ਕਰਕੇ ਜਦੋਂ ਕਿਤੇ ਝੋਨੇ ਦੀ ਵਾਰੀ ਆਉਂਦੀ ਹੈ, ਤੁਸੀਂ ਗੱਲ ਕੀਤੀ ਜ਼ਮੀਂਦਾਰ ਭਰਾਵਾਂ ਦੀ ਗੱਲ ਕੀਤੀ ਆ, ਅਸੀਂ ਦੇਖਿਆ ਸਟੇਸ਼ਨ 'ਤੇ ਜਾ ਕੇ ਉਹ ਟਰਾਲੀਆਂ ਲਾ ਕੇ, ਗੱਡੀਆਂ ਲਾ ਕੇ ਉੱਥੋਂ ਉਡੀਕ ਕਰਦੇ ਹੁੰਦੇ, ਜਿਵੇਂ ਕਿਸੇ ਪ੍ਰਾਹੁਣਿਆਂ ਦੀ ਉਡੀਕ ਕਰੀਦੀ ਵੀ ਪ੍ਰਾਹੁਣੇ ਆ ਰਹੇ, ਉਹਨਾਂ ਨੂੰ ਲੈ ਕੇ ਜਾਣਾ, ਬੜਾ welcome ਕੀਤਾ ਜਾਂਦਾ ਵਾ। ਮੈਂ ਜਦੋਂ ਸਵਾਲ ਕੀਤਾ ਉੱਥੋਂ ਜਿਹੜੇ ਪ੍ਰਵਾਸੀ ਜਾ ਰਹੇ ਸੀ ਵੀ ਤੁਸੀਂ ਕਿੱਧਰ ਜਾ ਰਹੇ ਹੋ, ਪੰਜਾਬ ਨੂੰ ਤੁਹਾਡੀ ਲੋੜ ਆ, ਉਹਨਾਂ ਕਹਿਣਾ ਸੀ ਵੀ ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ ਵਾ, ਅਸੀਂ ਬੜਾ ਕੁਝ ਪੰਜਾਬ 'ਚ ਕਮਾਇਆ ਵਾ, ਪਰ ਅਸੀਂ ਇੱਥੇ ਰਹਿਣਾ ਨਹੀਂ ਆ। ਕਹਿੰਦੇ ਸਾਨੂੰ ਮੌਤ ਤੋਂ ਡਰ ਲੱਗਦਾ ਵਾ, ਜੰਗ ਲੱਗ ਰਹੀ ਆ, ਸਾਡੀ ਮੌਤ ਹੋ ਸਕਦੀ, ਅਸੀਂ ਕਿਸੇ ਵੇਲੇ ਮਰ ਸਕਦੇ ਹਾਂ। ਤੇ ਮੇਰਾ ਇਹ ਸਵਾਲ ਸੀ ਵੀ ਜੇਕਰ ਪੰਜਾਬ ਨੇ ਤੁਹਾਨੂੰ ਇੰਨਾ ਕੁਝ ਦਿੱਤਾ ਵਾ, ਅੱਜ ਪੰਜਾਬ ਨਾਲ ਖੜ੍ਹਨ ਦੀ ਲੋੜ ਆ, ਉਹ ਕਹਿੰਦੇ ਅਸੀਂ ਖੜ੍ਹਨਾ ਨਹੀਂ, ਅਸੀਂ ਆਪਣੇ ਵਾਪਸ ਦੇਸ਼ ਜਾਣਾ ਵਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕੀ ਲੱਗਦਾ ਨਹੀਂ ਸਿਰਫ ਇੱਥੇ ਕਮਾਉਣ ਵਾਸਤੇ ਆਉਂਦੇ ਨੇ, ਖਾਣ ਵਾਸਤੇ ਆਉਂਦੇ ਨੇ, ਨਾ ਕਿ ਪੰਜਾਬ ਦੇ ਸਾਥ ਦੇਣ ਵਾਸਤੇ ਆਉਂਦੇ ਨੇ?
ਜਦੋਂ ਝੋਨੇ ਦਾ ਅਤੇ ਕਣਕ ਦਾ ਸੀਜ਼ਨ ਹੁੰਦਾ ਨਾ, ਖਾਸ ਕਰ ਝੋਨੇ ਦਾ, ਅਤੇ ਉਦੋਂ ਸਾਡੇ ਕਿਸਾਨ ਭਰਾ ਜਿਹੜੇ ਉਹਨਾਂ ਦੇ ਗਲਾਂ 'ਚ ਹਾਰ ਪਾ ਕੇ ਉਹਨਾਂ ਨੂੰ ਧੂਫ ਵੱਟੀ ਕਰਕੇ ਆਪਣੇ ਅਤੇ ਗੁੜ ਵੰਡ ਕੇ, ਲੱਡੂ ਵੰਡ ਕੇ ਆਪਣੇ ਖੇਤਾਂ ਵੱਲ ਨੂੰ ਲਿਆਉਂਦੇ ਆ।
ਢੋਲਾ ਲਿਆਉਂਦੇ।
ਪਰ ਅੱਜ ਜ਼ਰੂਰਤ ਆ ਜਾ ਕੇ ਚੌਂਕਾਂ 'ਚ ਜਿਹੜੇ ਮਜ਼ਦੂਰ ਭੁੱਖਮਰੀ ਦੀ ਕਗਾਰ 'ਤੇ ਆ, ਜਿਹੜੇ ਮਜ਼ਦੂਰ ਇਹ ਜੰਗ ਨਹੀਂ ਚਾਹੁੰਦੇ, ਜੰਗ ਆਪਾਂ ਵੀ ਨਹੀਂ ਚਾਹੁੰਦੇ, ਅਮਨ ਸ਼ਾਂਤੀ ਪਸੰਦ ਲੋਕ ਆ, ਉਹ ਮਜ਼ਦੂਰ ਜਿਹੜੇ ਅੱਜ ਭੁੱਖਮਰੀ ਦੀ ਕਗਾਰ 'ਤੇ ਆ, ਉਹਨਾਂ ਮਜ਼ਦੂਰਾਂ ਦੇ ਗਲਾਂ 'ਚ ਹਾਰ ਪਾ ਕੇ ਉਹਨਾਂ ਨੂੰ ਆਪਣੇ ਘਰਾਂ ਵੱਲ ਲੈ ਕੇ ਜਾਣ ਵੀ ਸੱਜਣਾ ਆ, ਅੱਜ ਅੱਜ ਜੇ ਤੈਨੂੰ ਜ਼ਰੂਰਤ ਹੈ ਤੇ ਆਉਣ ਵਾਲੇ ਸਮੇਂ 'ਚ ਸਾਨੂੰ ਤੇਰੀ ਜ਼ਰੂਰਤ ਆ। ਅੱਜ ਤੈਨੂੰ ਆਪਾਂ ਰਾਸ਼ਨ ਪਾਣੀ ਦਿੰਦੇ ਹਾਂ, ਤੇਰੇ ਘਰ ਦੀ ਗੁਰਬਤ ਆਪਾਂ ਢੋਂਦੇ ਹਾਂ, ਤੇ ਜਦੋਂ ਸਾਨੂੰ ਜ਼ਰੂਰਤ ਪਊਗੀ ਤੇ ਤੂੰ ਸਾਡੇ ਖੇਤਾਂ 'ਚ ਕੰਮ ਕਰਨਾ ਈ। ਅੱਜ ਇੱਕ ਭਾਈਚਾਰਕ ਸਾਂਝ, ਪੰਜਾਬੀ ਨੂੰ ਪੰਜਾਬੀ ਪ੍ਰਤੀ, ਜੱਟ ਨੂੰ ਸੀਰੀ ਪ੍ਰਤੀ, ਜੱਟ ਤੇ ਸੀਰੀ ਦਾ ਪਿਆਰ ਇਹਨਾਂ ਪ੍ਰਵਾਸੀਆਂ ਨੇ ਤੋੜਿਆ। ਮੈਂ ਇਹ ਨਹੀਂ ਕਹਿੰਦਾ ਸਾਰੇ ਪ੍ਰਵਾਸੀ ਮਾੜੇ ਆ, ਅੱਜ ਵੀ ਪ੍ਰਵਾਸੀ ਬਹੁਤ ਜਿਹੜੇ ਆ ਇਹ ਅੰਮ੍ਰਿਤਸਰ 'ਚ ਹੈਗੇ, ਪਰ ਜੱਟ ਤੇ ਸੀਰੀ ਦਾ ਪਿਆਰ ਜਿਹੜਾ ਬੜਾ ਪਿਆਰ ਸੀ, ਰਿਸ਼ਤੇਦਾਰੀ ਤੱਕ ਦਾ ਪਿਆਰ ਸੀ। ਜਿਹੜਾ ਜੱਟ ਸੀ ਸੀਰੀ ਦੀ ਧੀ ਦੇ ਉੱਤੇ ਬਾਪ ਦੀ ਤਰ੍ਹਾਂ ਖਲੋਂਦਾ ਸੀ, ਤੇ ਜਿਹੜਾ ਸੀਰੀ ਸੀ ਉਹ ਜੱਟ ਦੀ ਧੀ ਦੇ ਉੱਤੇ ਜਿਹੜਾ ਸੀਗਾ ਉਹ ਬਾਪ ਦਾ ਹੱਥ ਰੱਖ ਕੇ ਖਲੋਂਦਾ ਸੀ। ਸਰਦਾਰ ਸਾਹਿਬ, ਮੈਂ ਵੀ ਇਹਦਾ ਹੀ ਪਿਓ ਆ, ਕਿ ਮੇਰੇ ਹੱਥਾਂ 'ਚ ਹੀ ਪਲੀ ਆ। ਜੋ ਸਾਂਝ ਜਿਹੜੀ ਤੋੜੀ ਗਈ ਹੈ ਨਾ ਪ੍ਰਵਾਸੀਆਂ ਵੱਲੋਂ, ਅੱਜ ਫਿਰ ਉਹ ਸਾਂਝ ਦੀ ਇਕੱਠਿਆਂ ਹੋਣ ਦੀ ਜ਼ਰੂਰਤ ਆ। ਜੇ ਇਕੱਠੇ ਨਾ ਹੋਏ ਤੇ ਅਸੀਂ ਇੰਝ ਹੀ ਲੁੱਟਦੇ ਰਹਿਣਾ, ਇੰਝ ਹੀ ਲੁੱਟ। ਜਿਹੜੀ ਅੰਗਰੇਜ਼ ਗੱਲ ਕਰਦੇ ਨਾ, ਫੁੱਟ ਪਾਓ ਤੇ ਰਾਜ ਕਰੋ, ਅੱਜ ਪ੍ਰਵਾਸੀਆਂ ਵੱਲੋਂ ਸਾਡਿਆਂ 'ਚ ਫੁੱਟ ਪਾ ਕੇ ਤੇ ਆਪਣੀ ਐਸ਼ ਪ੍ਰਸਤੀ ਲਈ ਉਹ ਆਪਣੇ ਸੂਬਿਆਂ 'ਚ ਚਲੇ ਗਏ। ਸਭ ਤੋਂ ਵੱਧ ਖਤਰਾ ਪੰਜਾਬ ਨੂੰ ਆ, ਸਭ ਤੋਂ ਵੱਧ ਖਤਰਾ ਪੰਜਾਬ ਦੇ ਖੇਤਾਂ ਨੂੰ ਆ। ਉਹ ਸਰਕਾਰ ਤੋਂ ਅੱਜ ਜੰਗ ਨਾਲੋਂ ਜੰਗ ਨਾਲੋਂ ਸਭ ਤੋਂ ਵੱਧ ਖਤਰਾ ਜਿਹੜਾ ਵਾ ਉਹ ਖੇਤਾਂ ਨੂੰ ਆ, ਜਿਹੜੀ ਸਰਕਾਰ ਚਾਹੁੰਦੀ ਆ। ਜੰਗ ਤੇ ਆਪਾਂ ਦੋ ਚਾਰ ਪੰਜ ਮਹੀਨੇ ਮਹੀਨਾ ਲੜ ਲਾਂਗੇ, ਪਰ ਜਿਹੜੀ ਖੇਤਾਂ ਦੀ ਲੜਾਈ ਆ ਉਹ ਸਾਨੂੰ ਸਾਂਝਿਆਂ ਇਕੱਠੇ ਹੋ ਕੇ ਲੜਨੀ ਪੈਣੀ ਜੱਟ ਤੇ ਸੀਰੀ ਨੂੰ, ਤਦ ਸਾਡੇ ਪੰਜਾਬ ਦੇ ਖੇਤ ਬਣਨੇ, ਤਦ ਹੀ ਇਹ ਜੰਗਾਂ ਜਿਹੜੀਆਂ ਰੁਕਣੀਆਂ। ਤੇ ਜਿਹੜੀ ਜੰਗ ਦੀ ਗੁਰਬਤ ਆ ਉਹ ਸਾਨੂੰ ਆਪ 'ਚ ਇਕੱਠਿਆਂ ਹੋ ਕੇ ਸਾਂਝੀ ਸਾਂਝੀਵਾਲਤਾ ਦੀ ਗੱਲ ਕਰਕੇ ਜੰਗ ਦੀ ਗੁਰਬਤ ਨੂੰ ਰੋਕਣਾ ਪੈਣਾ, ਨਹੀਂ ਤੇ ਹਾਲਾਤ ਜਿਹੜੇ ਆ ਉਹ ਅਸੀਂ ਪਹਿਲਾਂ ਹੀ ਲੁੱਟੇ ਗਏ। ਅੱਜ ਸਾਡੇ ਲੋਕਾਂ ਕੋਲ ਰੁਪਈਆ ਇਸੇ ਕਰਕੇ ਨਹੀਂ ਵੀ ਜਿਹੜੀ ਸਾਡੀ ਲੁੱਟ ਹੋ ਗਈ ਆ, ਸਾਡੇ ਹੱਕਾਂ 'ਤੇ ਡਾਕਾ ਵੱਜਾ। ਸਾਡੇ ਅੱਜ ਬੈਂਕਾਂ 'ਚ ਪੈਸਾ ਨਹੀਂ ਹੈ, ਅਸੀਂ ਏ ਟੀ ਐਮ 'ਚ ਖਲੋਂਦੇ ਹਾਂ, ਉਹ ਕਿਉਂ ਨਹੀਂ ਹੈ? ਪ੍ਰਵਾਸੀ ਕਢਵਾ ਕੇ ਆਪਣੇ ਸੂਬਿਆਂ 'ਚ ਲੈ ਗਏ।
ਪਰ ਕੀ ਲੱਗਦਾ ਨਹੀਂ, ਖਾਸ ਕਰਕੇ ਜਦੋਂ ਕਿਤੇ ਕੰਮਕਾਰ ਦੀ ਗੱਲ ਕਰੀਏ, ਪੰਜਾਬ ਅਸੀਂ ਦੇਖਿਆ ਪ੍ਰਵਾਸੀ ਜਦੋਂ ਆਉਂਦੇ ਨੇ ਪੰਜਾਬ ਵਿੱਚ, ਚਾਹੇ ਉਹ ਰਾਜ ਮਿਸਤਰੀ ਦੀ ਗੱਲ ਕਰੀਏ, ਚਾਹੇ ਉਹ ਸਬਜ਼ੀ ਵੇਚਣ ਦੀ ਗੱਲ ਕਰੀਏ, ਸਾਰੇ ਕੰਮ ਜਿਹੜੇ ਪ੍ਰਵਾਸੀਆਂ ਸਾਂਭ ਲਏ। ਅਸੀਂ ਦੇਖਿਆ ਸਾਡੇ ਪੰਜਾਬੀ ਜਿਹੜੇ ਨੇ ਉਹ ਵਿਹਲੇ ਹੋ ਕੇ ਬਹਿ ਗਏ ਨੇ। ਅਸੀਂ ਦੇਖਿਆ ਉਹਨਾਂ ਨੂੰ ਕੰਮਕਾਰ ਨਹੀਂ ਲੱਭ ਰਿਹਾ। ਜੇ ਕੋਈ ਕੋਈ ਵੀ ਕੰਮ ਗੱਲ ਕਰੀਏ, ਚਾਹੇ ਪੱਥਰ ਦੀ ਗੱਲ ਕਰੀਏ, ਚਾਹੇ ਟਾਇਲ ਲਾਉਣ ਦੀ ਗੱਲ ਕਰ ਲਈਏ, ਹਰ ਕੰਮ ਪ੍ਰਵਾਸੀ ਕਰ ਰਿਹਾ। ਇੱਥੇ ਵੱਡੀਆਂ ਵੱਡੀਆਂ ਕੋਠੀਆਂ ਬਣਾ ਲਈਆਂ ਨੇ। ਅਤੇ ਖਾਸ ਕਰਕੇ ਸਾਡੇ ਜਿਹੜੇ ਸਿਆਸੀ ਲੀਡਰ ਨੇ, ਖਾਸ ਕਰਕੇ ਜਦੋਂ ਵੋਟਾਂ ਆਉਂਦੀਆਂ ਨੇ ਤੇ ਇਹਨਾਂ ਦੀਆਂ ਵੋਟਾਂ ਤੱਕ ਬਣਾਈ ਜਾਂਦੀਆਂ ਨੇ ਅਤੇ ਸਰਕਾਰ ਤੱਕ ਬਣਾਈ ਜਾਂਦੀ ਆ। ਕੀ ਲੱਗਦਾ ਨਹੀਂ ਅੱਜ ਜੇਕਰ ਵੋਟਾਂ ਇੱਥੇ ਬਣ ਗਈਆਂ ਨੇ, ਸਭ ਕੁਝ ਤੁਹਾਡਾ ਇੱਥੇ ਘਰ-ਬਾਰ ਬਣ ਗਿਆ, ਫਿਰ ਅੱਜ ਕਿਉਂ ਇਹਨਾਂ ਨੂੰ ਮੌਤ ਦਾ ਡਰ ਸਤਾ ਰਿਹਾ ਵਾ? ਕਿਉਂ ਟ੍ਰੇਨਾਂ ਭਰ ਭਰ ਜਿਹੜਾ ਵਾ ਉਹ ਵਾਪਸ ਜਾ ਰਹੇ ਨੇ ਉਹ?
ਗਰੇਵਾਲ ਸਾਹਿਬ, ਇਹ ਸਰਕਾਰਾਂ ਦੀ ਹੀ ਦੇਣ ਆ। ਜਿਹੜੀਆਂ ਕੰਪਨੀਆਂ ਅਡਾਨੀ ਅੰਬਾਨੀ ਦੀਆਂ ਬੈਠੀਆਂ ਸਾਡੇ ਸਿਰਾਂ 'ਤੇ, ਤੁਸੀਂ ਦੇਖਿਆ ਨਾ ਜਿਹੜੇ ਟੋਲ ਪਲਾਜ਼ੇ ਆ ਰੋਹਨ ਰਾਜਦੀਪ ਦੇ ਆ, ਉਹ ਰੋਹਨ ਰਾਜਦੀਪ ਕੌਣ? ਇੱਕ ਬਾਦਲ ਕੇ ਪਰਿਵਾਰ ਦਾ ਰਿਸ਼ਤੇਦਾਰ ਆ ਸ਼ਾਇਦ, ਤੇ ਇੱਕ ਵਾਜਪੇਈ ਦੇ ਪਰਿਵਾਰ ਦਾ ਰਿਸ਼ਤੇਦਾਰ ਆ। ਉਹਨਾਂ ਨੇ ਕੀ ਕੀਤਾ, ਜਿਹੜੇ ਸਾਡੇ ਪੰਜਾਬੀ ਲੋਕ ਆ ਉਹ ਬਾਹਰਲੇ ਸੂਬਿਆਂ 'ਚ ਜਿਹੜੇ ਆ ਟੋਲ ਪਲਾਜ਼ਿਆਂ 'ਤੇ ਲਾਏ ਆ, ਤੇ ਜਿਹੜੇ ਪ੍ਰਵਾਸੀ ਆ ਸਾਡੇ ਸੂਬਿਆਂ 'ਤੇ, ਸਾਡੇ ਸੂਬੇ ਦੇ ਵਿੱਚ ਟੋਲ ਪਲਾਜ਼ਿਆਂ 'ਤੇ ਲਾਏ। ਨਾਲ ਦੀ ਨਾਲ ਜਿਹੜੀਆਂ ਅਡਾਨੀ ਅੰਬਾਨੀਆਂ ਨੇ ਕੰਪਨੀਆਂ ਖੋਲ੍ਹੀਆਂ, ਉਹ ਕੰਪਨੀਆਂ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਭਰਤੀ ਕੀਤੇ ਆ, ਉਹਨਾਂ ਨੇ ਜਿਹੜੇ ਉਹਨਾਂ ਦੀਆਂ ਕੰਪਨੀਆਂ ਇੱਥੇ ਆ, ਉਹਦੇ 'ਚ ਜਿਹੜੇ ਆ ਪ੍ਰਵਾਸੀ ਇੱਥੇ ਲਿਆ ਕੇ ਫਿੱਟ ਕੀਤੇ ਆ, ਉਹਨਾਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਅਤੇ ਪੰਜਾਬ ਦੇ ਲੋਕਾਂ ਨੂੰ ਬਾਹਰ ਨੌਕਰੀਆਂ ਦਿੱਤੀਆਂ। ਤੁਸੀਂ ਦੇਖਿਆ ਹੋਣਾ ਵੀ ਸਾਡਾ ਇੱਕ ਰਿਸ਼ਤੇਦਾਰ ਸੀਗਾ ਅੰਡਾਨੀਆਂ ਵਿੱਚ, ਗੁਜਰਾਤ ਦੇ ਵਿੱਚ ਇਹਨਾਂ ਦੇ ਜਿਹੜੇ ਬ ਲੱਗੀਆਂ ਫੈਕਟਰੀਆਂ ਵੱਡੀਆਂ, ਉਹਨਾਂ ਦੇ ਟਾਵਰ ਬਹੁਤ ਉੱਚੇ ਉੱਚੇ ਆ। ਉਹ ਟਾਵਰ ਇੰਨੇ ਕੁ ਉੱਚੇ ਆ ਕੋਈ ਹੱਦ ਨਹੀਂ, ਹਜ਼ਾਰਾਂ ਫੁੱਟ ਉੱਚੇ ਆ। ਉੱਥੋਂ ਲੜਕੇ ਦੀ ਡਿੱਗਣ ਨਾਲ ਮੌਤ ਹੁੰਦੀ ਆ। ਮੌਤ ਹੋਣ ਤੋਂ ਬਾਅਦ ਜਿਹੜੀਆਂ ਉੱਥੋਂ ਦੀਆਂ ਲਾਸ਼ਾਂ ਉਹ ਗਾਇਬ ਕਰ ਦਿੰਦੇ ਆ। ਗਰੇਵਾਲ ਸਾਹਿਬ, ਉਹ ਲਾਸ਼ਾਂ ਗਾਇਬ ਕਰਕੇ ਘਰ ਨਹੀਂ ਆਉਣ ਦਿੰਦੇ ਪੰਜਾਬੀ ਨਾਲ। ਇਸੇ ਤਰ੍ਹਾਂ ਇੱਥੇ ਆ ਵੀ ਇੱਥੇ ਜਿਹੜੇ ਪ੍ਰਵਾਸੀ ਮਰਦੇ ਉਹਨਾਂ ਦੀਆਂ ਲਾਸ਼ਾਂ ਗਾਇਬ ਕਰ ਦਿੰਦੇ ਆ, ਜੇ ਵੀ ਉਹਨਾਂ ਨੂੰ ਰੁਪਈਆ ਨਾ ਦੇਣਾ ਪਵੇ, ਉਹਨਾਂ ਤੋਂ ਕੰਮ ਲਿਆ ਜਾਵੇ, ਕੰਮ ਲੈ ਕੇ ਯੂਜ਼ ਐਂਡ ਥਰੋ ਕੀਤਾ ਜਾਵੇ। ਉਹਨਾਂ ਦੇ ਮਾਪਿਆਂ ਨੂੰ ਇਹ ਕਿਹਾ ਜਾਂਦਾ ਵੀ ਤੁਹਾਡਾ ਬੱਚਾ ਜਿਹੜਾ ਸਾਡੀ ਕੰਪਨੀ ਚੋਂ ਭੱਜ ਗਿਆ ਗੁਜਰਾਤ ਵਾਲੀ ਸਾਈਡ ਤੋਂ, ਵੀ ਉਹ ਸਾਡੀ ਕੰਪਨੀ ਨਹੀਂ ਕੰਮ ਕਰਦਾ। ਆਪਣੀ ਉਹ ਮਾਵਾਂ ਅੱਜ ਉਹ ਆਪਣੇ ਪੁੱਤਾਂ ਨੂੰ ਉਡੀਕ ਰਹੀਆਂ। ਇਹ ਕੰਪਨੀਆਂ ਦੀ ਦੇਣ ਆ, ਸਰਮਾਏਦਾਰੀ ਦੀ ਦੇਣ ਆ, ਜਿਹੜੇ ਸਾਡੇ ਬੱਚੇ ਜਿਹੜੇ ਆ ਬਾਹਰਲੇ ਸੂਬਿਆਂ 'ਚ ਕੰਮ ਕਰਨ ਲਈ ਜਾਣ ਲਈ ਮਜਬੂਰ ਆ। ਅੱਜ ਜੇ ਅਸੀਂ ਵਿਦੇਸ਼ਾਂ ਦੇ ਵਿੱਚ ਬੜਾ ਕੁਛ ਕਰਦੇ ਪਏ ਹਾਂ, ਜਿਹੜੇ ਮਜ਼ਦੂਰੀ ਆ, ਸਾਨੂੰ ਕਹਿੰਦੇ ਨੇ ਪੰਜਾਬੀ ਲੋਕ ਮਜ਼ਦੂਰੀ ਕਰਕੇ ਰਾਜੀ ਨਹੀਂ। ਸਾਡੇ ਚੰਗੇ ਭਲੇ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਚਾਲੀ ਚਾਲੀ ਲੱਖ ਰੁਪਈਆ ਲਾ ਕੇ, ਪੰਜਾਹ ਪੰਜਾਹ ਲੱਖ ਰੁਪਈਆ ਵਿਦੇਸ਼ ਦੇ ਵਿੱਚ ਜਾ ਕੇ ਭੇਜਦੇ ਆ, ਉਹ ਸਾਡੇ ਬੱਚੇ ਉੱਥੇ ਜਾ ਕੇ ਮੱਲਾਂ ਮਾਰ ਰਹੇ ਆ। ਇਹੀ ਕੰਮਾਂ 'ਚ, ਛੋਟੇ ਕੰਮ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ।
ਪਰ ਕੀ ਲੱਗਦਾ ਨਹੀਂ ਹੈਰੀ ਜੀ, ਸਾਡੇ ਲੋਕਾਂ ਦਾ ਖਾਸ ਕਰਕੇ ਕਸੂਰ ਹੈ? ਅਸੀਂ ਦੇਖਿਆ ਵੀ ਜਿਹੜਾ ਸਾਡੇ ਪਰਿਵਾਰ ਨੇ ਪੰਜਾਬੀ ਖਾਸ ਕਰਕੇ ਜਦੋਂ ਵਿਦੇਸ਼ਾਂ ਵਿੱਚ ਚਲ ਜਾਂਦੇ ਨੇ, ਕੋਠੀਆਂ ਖਾਲੀਆਂ ਰਹਿ ਜਾਂਦੀਆਂ ਨੇ ਉਹਨਾਂ ਦੀਆਂ, ਅਤੇ ਉਹ ਕੋਠੀਆਂ ਵਿੱਚ ਪ੍ਰਵਾਸੀਆਂ ਨੂੰ ਘਰਾਂ ਵਿੱਚ ਵਾੜ ਜਾਂਦੇ ਨੇ ਵੀ ਤੁਸੀਂ ਸਾਡੀ ਕੋਠੀਆਂ ਦਾ ਧਿਆਨ ਰੱਖੋ, ਅਸੀਂ ਬਾਹਰ ਚੱਲ ਜਾਂਦੇ ਹਾਂ। ਕੀ ਲੱਗਦਾ ਨਹੀਂ ਸਾਡੇ ਪੰਜਾਬੀ ਦਾ ਬੜਾ ਵੱਡਾ ਕਸੂਰ ਇਹ ਚੀਜ਼ ਹੈ?
ਬਿਲਕੁਲ, ਮੈਂ ਦੁਆਬੇ ਵੱਲ ਜਾਓ ਤੁਸੀਂ, ਤੁਹਾਨੂੰ ਹਰ ਦਸਾਂ ਕੋਠੀਆਂ 'ਚੋਂ ਅੱਠ ਕੋਠੀਆਂ ਖਾਲੀ ਮਿਲਣਗੀਆਂ। ਗੱਡੀਆਂ ਜਿਹੜੀਆਂ ਉਹਨਾਂ ਪੱਥਰਾਂ ਦੇ ਉੱਤੇ ਖੜ੍ਹੀਆਂ ਕੀਤੀਆਂ ਹੋਣੀਆਂ, ਟਾਇਰ ਲਾਏ ਹੋਣਗੇ, ਅਤੇ ਉਹਦੇ ਘਰ ਦੇ ਅੰਦਰ ਚੌਂਕੀਦਾਰ ਜਿਹੜਾ ਬੜੇ ਐਸ਼ੋ ਆਰਾਮ ਨਾਲ ਆਪਣੇ ਬੱਚਿਆਂ ਦੇ ਨਾਲ ਉਹ ਕੋਠੀ 'ਚ ਰਹਿ ਰਿਹਾ ਹੋਊਗਾ। ਇਹੀ ਕੰਮ ਹੁਣ ਮਾਝੇ 'ਚ ਵੀ ਸ਼ੁਰੂ ਹੋ ਗਿਆ। ਸਾਡੇ ਵੀ ਲੋਕ ਜਿਹੜੇ ਆ ਆਪਣਾ ਦੇਸ਼, ਕਿਉਂ? ਕਾਰਨ ਆ ਵੀ ਜਦੋਂ ਜੱਟ ਤੇ ਸੀਰੀ ਦੀ ਸਾਂਝ ਟੁੱਟੀ। ਸੱਚਾਈ ਅੱਜ ਮੈਂ ਪਤਾ ਨਹੀਂ ਮੇਰੀ ਗੱਲ ਲੋਕੀ ਕਿਸ ਢੰਗ ਨਾਲ ਲੈਣ, ਪਰ ਮੈਂ ਜਿਹੜੇ ਦਿਲ ਦੇ ਵਲਵਲੇ ਉਹ ਕੱਢਣਾ ਚਾਹੁੰਦਾ ਵੀ ਅੱਜ ਜਿਹੜੇ ਜੱਟਾਂ ਦੇ ਮੁੰਡੇ ਉਹ ਖੇਤੀਬਾੜੀ ਨਹੀਂ ਕਰਨਾ ਚਾਹੁੰਦੇ, ਉਹਦਾ ਵੀ ਇੱਕ ਕਾਰਨ ਹੈ ਵੀ ਜਿਹੜੇ ਪ੍ਰਵਾਸੀ ਆਣ ਕੇ ਉਹਨਾਂ 'ਤੇ ਕਾਬਜ਼ ਹੋ ਰਹੇ। ਕੱਲ੍ਹ ਨੂੰ ਅੱਜ ਜਿਹੜਾ ਬਜ਼ੁਰਗ ਆ ਉਹ ਉਹ ਮਾੜਾ ਮੋਟਾ ਕੰਮ ਕਰ ਰਿਹਾ, ਜਦੋਂ ਹੋਰ ਉਹ ਬਿਰਧ ਹੋ ਜਾਊਗਾ ਫਿਰ ਉਹ ਪੈਲੀ ਕਿਸ ਤਰ੍ਹਾਂ ਸਾਂਭੂਗਾ? ਅੱਜ
ਤੁਸੀਂ ਤੁਸੀਂ ਸੀਰੀ ਦੀ ਗੱਲ ਕੀਤੀ ਹੈ, ਮੈਨੂੰ ਇੱਕ ਵਾਕਿਆ ਯਾਦ ਆ ਗਿਆ। ਮੈਂ ਇੱਕ ਇੰਟਰਵਿਊ ਦੇਖੀ ਸੀ, ਜੱਟ ਤੇ ਸੀਰੀ ਦਾ ਇੰਨਾ ਪਿਆਰ ਸੀ। ਤੁਸੀਂ ਇਹ ਗੱਲ ਬਿਲਕੁਲ ਸੱਚੀ ਦੇ ਯਕੀਨ ਕਰਨ ਵਾਲੀ ਗੱਲ ਹੈ ਹੈਰੀ ਜੀ, ਜਿਹੜਾ ਕਿ ਇੱਕ ਵਿਦੇਸ਼ਾਂ ਵਿੱਚ ਜੱਟ ਜਾਂਦਾ ਵਾ ਤੇ ਸੀਰੀ ਦਾ ਇੰਨਾ ਪਿਆਰ ਸੀ। ਤੁਸੀਂ ਜੱਟ ਦਾ ਤੁਸੀਂ ਦੇਖਿਓ, ਸੀਰੀ ਨੂੰ ਵੀ ਨਾਲ ਜੱਟ ਕੈਨੇਡਾ ਲੈ ਕੇ ਗਿਆ। ਇਹ ਬਿਲਕੁਲ ਸੱਚ ਕਹਾਣੀ, ਜਦੋਂ ਮਰਜ਼ੀ ਸਰਚ ਮਾਰ ਕੇ ਦੇਖ ਲਿਓ। ਇੰਨਾ ਪਿਆਰ ਸੀ ਲੋਕਾਂ ਦੇ ਵਿੱਚ, ਉਹ ਅੱਜ ਵੀ ਸੀਰੀ ਯਾਦ ਕਰਦਾ ਵੀ ਮੇਰੇ ਸਰਦਾਰ ਜੀ ਨਾਲ ਮੈਨੂੰ ਕਿੰਨਾ ਪਿਆਰ ਸੀ, ਮੈਨੂੰ ਵਿਦੇਸ਼ ਦੀ ਧਰਤੀ 'ਤੇ ਲੈ ਗਿਆ, ਜਿੱਥੇ ਕੋਈ ਆਪਣਾ ਰਿਸ਼ਤੇਦਾਰ ਨਹੀਂ ਲੈ ਕੇ ਜਾਂਦਾ ਕੈਨੇਡਾ ਵਿੱਚ, ਉਹ ਸੀਰੀ ਨੂੰ ਨਾਲ ਲੈ ਕੇ ਗਿਆ। ਦੱਸੋ।
ਬਹੁਤ ਸੋਹਣੀ ਆ ਪਰ ਚੰਗੀ ਨਹੀਂ ਆ। ਇਹ ਚੀਜ਼ ਮੈਂ ਵੇਖੀ, ਇੰਟਰਵਿਊ ਵੇਖੀ ਆ, ਸੋਹਣੀ ਚੀਜ਼ ਲੱਗਦੀ ਵੇਖਣ ਨੂੰ ਪਰ ਚੰਗੀ ਨਹੀਂ ਆ। ਜੱਟ ਵੀ ਇੱਥੇ ਰਹਿੰਦਾ, ਸੀਰੀ ਵੀ ਇੱਥੇ ਰਹਿੰਦਾ, ਬਰਾਬਰ ਦਾ ਮਕਾਨ ਉਹਨੂੰ ਪਾ ਕੇ ਦਿੰਦਾ ਵੀ ਆ ਇੱਥੇ ਰਹਿ, ਉਹ ਕਿੰਨਾ ਕੁ ਸਾਡਾ ਬਚ ਜਾਣਾ ਸੀਗਾ। ਅੱਜ ਜੱਟ ਸੀਰੀ ਨੂੰ ਸਾਂਝੇ ਤੌਰ 'ਤੇ ਇੱਕ ਥਾਂ 'ਤੇ ਰਹਿਣਾ ਪੈਣਾ, ਜੱਟਾਂ ਨੂੰ ਅਤੇ ਸੀਰੀਆਂ ਨੂੰ ਇਕੱਠੇ ਰਹਿ ਕੇ ਇਸ ਪੰਜਾਬ ਨੂੰ ਬਚਾਉਣ ਵਾਸਤੇ, ਕਿਉਂਕਿ ਜੇ ਸਾਡੀ ਇਕੋਨਮੀ, ਜੇ ਫਾਈਨੈਂਸ਼ਲੀ ਸਥਿਰਤਾ ਸਾਡੀ ਬਰਾਬਰ ਰਹੂਗੀ, ਜੇ ਪੈਸਾ ਸਾਡਾ ਸਾਡੇ ਕੋਲ ਰਹੂਗਾ, ਸਾਨੂੰ ਪਹਿਲਾਂ ਹੀ ਸਾਡੇ ਹੱਕ ਨਹੀਂ ਦਿੱਤੇ ਜਾ ਰਹੇ। ਪਾਣੀਆਂ ਦੇ ਮਸਲੇ 'ਤੇ ਬਾਈ ਹਜ਼ਾਰ ਕਰੋੜ ਰੁਪਈਆ ਅੱਜ ਤੋਂ ਪੰਜ ਸਾਲ ਪਹਿਲਾਂ ਅਸੀਂ ਰਾਜਸਥਾਨ ਕੋਈ ਲੈਣਾ, ਉਹ ਸਾਨੂੰ ਨਹੀਂ ਦੇ ਰਿਹਾ, ਅਤੇ ਜਿਹੜਾ ਪੰਜਾਬ ਦਾ ਰੁਪਈਆ ਉਹ ਦੂਸਰੇ ਸੂਬਿਆਂ 'ਚ ਜਾ ਰਿਹਾ ਅਤੇ ਉਹਦੇ ਵਿੱਚ ਜਾ ਕੇ ਅਤੇ ਸਾਡੇ ਪੰਜਾਬ ਦਾ ਕਿਉਂਕਿ ਖੂਹ ਆ, ਖੂਹ 'ਚੋਂ ਜਿੰਨਾ ਪਾਣੀ ਕੱਢੀ ਜਾਵਾਂਗੇ ਅਕਸਰ ਕਿਤੇ ਨਾ ਕਿਤੇ ਸੋਕਾ ਪਏਗਾ ਹੀ, ਮੁੱਕੇਗਾ ਹੀ। ਮਤਲਬ ਹੁਣ ਮੁੱਕਣ ਦੀ ਕਗਾਰ 'ਤੇ ਆ। ਅੱਜ ਅੱਜ ਸਾਨੂੰ ਪ੍ਰਵਾਸੀਆਂ ਨਾਲੋਂ ਹਟ ਕੇ, ਮੈਂ ਇਹ ਨਹੀਂ ਕਹਿੰਦਾ ਪ੍ਰਵਾਸੀ ਵੀ ਮਿਹਨਤ ਕਰਦੇ ਆ, ਉਹ ਮੈਂ ਉਹਨਾਂ ਨੂੰ ਕੋਈ ਗਲਤ ਲਹਿਜੇ ਨਾਲ ਨਹੀਂ, ਪਰ ਜਦੋਂ ਪੰਜਾਬ ਨਾਲ ਖਲੋਣ ਦੀ ਗੱਲ ਆਈ ਫਿਰ ਪ੍ਰਵਾਸੀ ਆਪਣਾ ਡੋਰੀਆ ਬਿਸਤਰਾ ਚੁੱਕ ਕੇ ਜਿਹੜਾ ਵਾ ਉਹ ਆਪਣੇ ਸੂਬਿਆਂ ਨੂੰ ਚਲੇ ਗਏ। ਅੱਜ ਮਰਨ ਖਲੋਣ ਦੀ ਗੱਲ ਆ, ਜੇ ਗੱਲ ਆਉਂਦੀ ਹੈ ਤੇ ਜੇ ਬਾਰਡਰਾਂ 'ਤੇ ਲੜਦੇ ਪੰਜਾਬੀ ਹੈਂ, ਜੇ ਆਪਣੇ ਹੱਕਾਂ ਲਈ ਲੜੇ, ਦਿੱਲੀ ਦੀਆਂ ਬਰੂਹਾਂ 'ਤੇ ਜਾਵੇ ਪੰਜਾਬੀ, ਅਤੇ ਅੱਜ ਪੰਜਾਬੀ ਕੀ ਗੱਲ ਲੜਨ ਵਾਸਤੇ ਰਹਿ ਗਏ ਯਾਰ? ਪੰਜਾਬੀ ਕੋਈ ਐਸ਼ ਪ੍ਰਸਤੀ ਨਹੀਂ ਕਰ ਸਕਦਾ, ਪੰਜਾਬੀ ਕੋਈ ਅਧਿਕਾਰ ਨਹੀਂ ਹੈਗੇ ਵੀ ਉਹ ਆਪਣੇ ਸੂਬੇ 'ਚ ਰਹਿ ਕੇ ਵੀ ਆਪਣੇ ਘਰ ਦੇ ਵਿੱਚ ਖੁਸ਼ਹਾਲੀ ਨਾਲ ਜ਼ਿੰਦਗੀ ਬਤੀਤ ਕਰ ਲੇ। ਉਹਨਾਂ ਦੀਆਂ ਮਾਵਾਂ ਜਿਹੜੇ ਆਪਣੇ ਪੁੱਤਰਾਂ ਨੂੰ ਆਪਣੇ ਕੋਲ ਬਿਠਾ ਕੇ ਜਿਹੜਾ ਵਾ ਉਹ ਉਹਨਾਂ ਦਾ ਸਿਰ ਪਰੋਸ ਸਕਣ। ਅੱਜ ਮਾਵਾਂ ਜਿਹੜੀਆਂ ਮੈਂ ਵੇਖੀਆਂ ਇੰਟਰਵਿਊ, ਮਾਂ ਕਹਿੰਦੀ ਮੈਂ ਆਪਣੇ ਪੁੱਤ ਨੂੰ ਜਿਹੜਾ ਹੱਸਦਾ ਤੋਰਿਆ ਤਾਂ ਉੱਧਰੋਂ ਪੁੱਤ ਵੀਡੀਓ ਕਾਲ ਕਰ ਰਿਹਾ, ਪੁੱਤ ਮਾਂ ਜੇ ਮੇਰੀ ਲਾਸ਼ ਆਈ ਕਿਤੇ ਰੋਵੀਂ ਨਾ, ਮੈਨੂੰ ਹੱਸਦਿਆਂ ਵਿਦਾ ਕਰੀ ਜੇ ਮੈਂ ਤਿਰੰਗੇ 'ਚ ਲਪੇਟ ਕੇ ਆਇਆ। ਤੇ ਪਾਕਿਸਤਾਨ ਵੀ ਇੰਝ ਆ, ਪਾਕਿਸਤਾਨ ਦੇ ਵੀ ਇੱਕ ਬੰਦੇ ਨੇ ਇੰਝ ਹੀ ਵੀਡੀਓ ਜਿਹੜੀ ਆ ਉਹ ਵਾਇਰਲ ਕੀਤੀ। ਪੰਜਾਬ ਪੰਜਾਬ ਦੀਆਂ ਮਾਵਾਂ ਤੇ ਇੱਕੋ ਹੀ ਆ ਨਾ, ਮਾਵਾਂ ਤੇ ਸਾਂਝੀਆਂ ਹੀ ਆ ਨਾ, ਉਹ ਪੁੱਤਰ ਵੀ ਸਾਂਝੇ ਨੇ, ਉਹ ਮਾਵਾਂ ਹੀ ਸਾਂਝੀਆਂ। ਪੰਜਾਬ ਦੇ ਲੋਕ ਮਾਰੇ ਜਾ ਰਹੇ ਇੱਕ ਦੂਜੇ ਨੂੰ, ਭਰਾ ਨਾਲ ਭਰਾ ਕਤਲ ਕੀਤਾ ਜਾ ਰਿਹਾ, ਪਰ ਇਹਦੇ 'ਚ ਲਾਹਾ ਕੌਣ ਲੈ ਰਿਹਾ, ਇਹ 'ਚ ਫਾਇਦਾ ਕੌਣ ਲੈ ਰਿਹਾ? ਸਿਆਸੀ ਲੋਕ ਅਤੇ ਪ੍ਰਵਾਸੀ ਲੋਕ। ਇਹ ਪ੍ਰਵਾਸੀ ਅਤੇ ਸਿਆਸੀ ਚੀਜ਼ ਜਦੋਂ ਤੱਕ ਟੁੱਟਦੀ ਨਹੀਂ, ਇਹਨਾਂ ਦਾ ਗੰਢ ਬਟਨ ਜਿਹੜਾ ਜਿਹੜਾ ਜੋੜ ਜਾਮਾ ਉਹ ਟੁੱਟਦਾ ਨਹੀਂ ਨਾ, ਜੋ ਖਿੱਲਰਦਾ ਨਹੀਂ, ਉਦੋਂ ਤੱਕ ਸਾਡੇ ਪੰਜਾਬ ਦਾ ਭਲਾ ਨਹੀਂ। ਅਤੇ ਸਭ ਤੋਂ ਵੱਧ ਇਸ ਵੇਲੇ ਜੇ ਜ਼ਰੂਰਤ ਆ, ਅਤੇ ਇਸ ਵੇਲੇ ਜਿਹੜੀ ਸਿੱਧੀ ਗੱਲ ਆ, ਜਿਹੜੀ ਕਿਸਾਨ ਹੈ, ਕਿਸਾਨ ਦੀ ਕੋਈ ਜਾਤ ਨਹੀਂ, ਕੋਈ ਧਰਮ ਨਹੀਂ, ਕੋਈ ਫਿਰਕਾ ਨਹੀਂ ਉਹਦਾ, ਅਤੇ ਉਹਨੂੰ ਜ਼ਰੂਰਤ ਆ ਉਹ ਪਹਿਲ ਕਦਮੀ ਕਰੇ ਵੀ ਅੱਜ ਤੋਂ ਬਾਅਦ ਮੈਂ ਜਿਹੜਾ ਕੰਮ ਆ ਉਹ ਆਪਣੇ ਪੰਜਾਬੀ ਨੂੰ ਦਊਂਗਾ, ਕੰਮ ਜਿਹੜਾ ਵਾ ਪੰਜਾਬੀ ਦੇ ਨਾਲ ਮਿਲ ਕੇ ਕੰਮ ਕਰੂੰਗਾ ਅਤੇ ਆਪਣੇ ਖੇਤ ਬਚਾਊਂਗਾ, ਆਪਣੀ ਜ਼ਮੀਨ ਬਚਾਊਂਗਾ। ਸਭ ਤੋਂ ਵੱਡੀ ਜਿਹੜੀ ਜੰਗ ਆ ਉਹ ਜ਼ਮੀਨ ਬਚਾਉਣ ਦੀ ਆ। ਇਹ ਲੜਾਈਆਂ ਵੀ, ਯੁੱਧ ਵੀ ਅੱਜ ਤੱਕ ਦੁਨੀਆ 'ਚ ਜਿੰਨੇ ਯੁੱਧ ਹੋਏ ਆ ਉਹ ਜ਼ਮੀਨ ਲਈ ਹੋਏ ਆ। ਜ਼ਮੀਨ ਕਰਕੇ ਹੀ ਜਿਹੜਾ ਵਾ ਜੰਗਾਂ ਦੇ ਵਿੱਚ ਇੰਨੇ ਇੰਨੇ ਲੋਕ ਸ਼ਹੀਦ ਹੋਏ, ਲਾਸ਼ਾਂ ਦੇ ਢੇਰ ਲੱਗੇ, ਜਿਹੜੀ ਜ਼ਮੀਨ ਆ ਉਹ ਲਹੂ ਨਾਲ ਲਾਲ ਹੋਈ ਆ। ਅੱਜ ਉਸ ਜ਼ਮੀਨ ਨੂੰ ਬਚਾਉਣ ਵਾਸਤੇ ਸਾਨੂੰ ਅਕਲ ਨਾਲ ਕੰਮ ਲੈਣਾ ਪਊਗਾ, ਸਾਂਝੀਵਾਲਤਾ ਦੀ ਗੱਲ ਕਰਨੀ ਪਊਗੀ ਅਤੇ ਸਾਂਝੇ ਹੋ ਕੇ ਇਸ ਜੰਗ ਨੂੰ ਵੀ ਲੜਨਾ ਪਊਗਾ। ਅਤੇ ਜਿਹੜੀ ਸਰਕਾਰਾਂ ਸਾਡੇ ਤੋਂ, ਮੋਦੀ ਸਰਕਾਰ ਸਾਡੀਆਂ ਜ਼ਮੀਨਾਂ ਨੂੰ ਖੋਹਣ ਦੀ ਗੱਲ ਕਰਦੀ ਆ, ਉਹ ਵੀ ਜੰਗ ਬੜੇ ਵੱਡੇ ਪੱਧਰ 'ਤੇ ਲੜਨੀ ਪਊਗੀ।
ਪਰ ਕੀ ਲੱਗਦਾ ਨਹੀਂ, ਖਾਸ ਕਰਕੇ ਹੈਰੀ ਜੀ, ਜਿਹੜਾ ਸਮਾਂ ਮਾੜਾ ਆਇਆ ਪੰਜਾਬ ਤੇ, ਕੀ ਲੱਗਦਾ ਵੀ ਇਹ ਸਮਾਂ ਤੇ ਥੋੜ੍ਹੇ ਚਿਰ ਬਾਅਦ ਸਮਾਂ ਲੰਘ ਹੀ ਜਾਊਗਾ? ਜੇਕਰ ਮਾੜਾ ਸਮਾਂ ਆਇਆ, ਚੰਗਾ ਸਮਾਂ ਵੀ ਆ ਜਾਊਗਾ, ਪਰ ਕੀ ਲੱਗਦਾ ਵੀ ਜੇਕਰ ਪ੍ਰਵਾਸੀ ਫਿਰ ਦੋ ਮਹੀਨਿਆਂ ਬਾਅਦ ਵਾਪਸ ਆਉਂਦੇ ਨੇ ਪੰਜਾਬ ਵਿੱਚ, ਖਾਸ ਕਰਕੇ ਪੰਜਾਬੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ? ਸਾਡੇ ਜਿਹੜੇ ਕਿਸਾਨ ਭਰਾ ਨੇ, ਸਾਡੇ ਜ਼ਮੀਂਦਾਰ ਭਰਾ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਪਹਿਲਾਂ?
ਇਹ ਅਪੀਲ ਕਿਸਾਨ ਭਰਾਵਾਂ ਨੂੰ ਨਹੀਂ ਆ, ਇਹ ਅਪੀਲ ਉਹ ਸਰਕਾਰਾਂ ਨੂੰ ਆ ਜਿਹੜੀਆਂ ਸਰਕਾਰਾਂ ਫ੍ਰੀ ਟ੍ਰੇਨਾਂ ਚਲਾ ਰਹੀਆਂ। ਬਿਹਾਰ 'ਚ ਇਲੈਕਸ਼ਨ ਆ, ਇਹ ਜੰਗ ਜਿਹੜਾ ਇਲੈਕਸ਼ਨ ਦਾ ਨਤੀਜਾ ਵਾ। ਸਾਡਾ ਪੰਜਾਬ ਜਿਹੜਾ ਬਰਬਾਦੀ ਦੀ ਕਗਾਰ ਤੇ ਆ, ਉਹ ਇਲੈਕਸ਼ਨ ਦੀ ਜਿਹੜੀ ਬਿਹਾਰ 'ਚ ਚੱਲਣੀ ਉਹਦੇ ਤੇ ਤੈਅ ਕਰਦਾ। ਇੱਥੋਂ ਫ੍ਰੀ ਟ੍ਰੇਨਾਂ ਚਲਾ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਅੱਜ ਜਿਹੜੀ ਪੰਜਾਬ ਸਰਕਾਰ ਆ, ਇਹ ਸਵਾਲ ਜਿਹੜਾ ਇਹ ਸਰਕਾਰ ਦੇ ਸਿਰ ਤੇ ਬਣਦਾ ਵੀ ਪੰਜਾਬ ਸਰਕਾਰ ਆਪਣੇ ਪੰਜਾਬ ਦੇ ਵਸਿੰਦਿਆਂ ਬਾਰੇ ਸੋਚੇ, ਪੰਜਾਬ ਦੇ ਹੱਕਾਂ ਬਾਰੇ ਸੋਚੇ, ਪੰਜਾਬ ਦੇ ਪਾਣੀਆਂ ਬਾਰੇ ਸੋਚੇ, ਪੰਜਾਬ ਦੀ ਜ਼ਮੀਨ ਬਾਰੇ ਸੋਚੇ। ਉਸ ਤੋਂ ਬਾਅਦ ਜਿਵੇਂ ਦੂਸਰੇ ਸੂਬਿਆਂ 'ਚ ਕੋਈ ਜ਼ਮੀਨ ਲੈਂਦਾ, ਦੂਸਰੇ ਸੂਬਿਆਂ 'ਚ ਕੋਈ ਜਿਹੜਾ ਆਪਣਾ ਘਰ ਬਣਾਉਣਾ ਚਾਹੁੰਦਾ, ਉਹ ਨਹੀਂ ਨਾ, ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਹੋਣਾ ਚਾਹੀਦਾ। ਜਿੰਨੀ ਜ਼ਰੂਰਤ ਹੈ ਸਾਨੂੰ ਜਿੰਨੇ ਲੋਕਾਂ ਦੀ ਕੰਮ ਕਰਨ ਵਾਲਿਆਂ ਦੀ, ਓਨੇ ਬੰਦੇ ਸੱਦੇ, ਨਹੀਂ ਤੇ ਬਾਕੀ ਟ੍ਰੇਨਾਂ ਭਰ ਕੇ ਵਾਪਸ ਭੇਜ ਦੇਵੇ। ਪੰਜਾਬ ਨੂੰ ਲੋੜ ਨਹੀਂ ਕਿਸੇ ਪ੍ਰਵਾਸੀ ਦੀ। ਪੰਜਾਬ ਦੇ ਲੋਕ ਪੰਜਾਬੀਆਂ ਤੋਂ ਕੰਮ ਲੈਣਗੇ, ਆਪਣਾ ਰੁਪਈਆ ਆਪਣੇ ਪੰਜਾਬੀਆਂ 'ਤੇ ਖਰਚਣਗੇ। ਅਤੇ ਜਿਹੜੀ ਜੱਟ ਸੀਰੀ ਦੀ ਜਿਹੜੀ ਸਾਂਝ ਟੁੱਟੀ ਆ, ਉਹਨੂੰ ਮੇਰਾ ਖਿਆਲ ਹੈ ਜੰਗ ਤੋਂ ਬਾਅਦ ਜਿਹੜਾ ਵਾ ਜੇ ਅਕਲਮੰਦ ਹੋਣ ਤੇ ਇਹਨੂੰ ਜਿਹੜਾ ਵਾ ਇੱਕ ਪਰਪੱਕ ਰੂਪ ਦੇ ਕੇ ਸਾਰਿਆਂ 'ਚ ਪੇਸ਼ ਕਰਨਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਾਡੇ ਨਾਲ ਸਰਬਜੀਤ ਸਿੰਘ ਹੈਰੀ। ਤੁਸੀਂ ਦੇਖਿਆ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਅੱਜ ਕੱਲ੍ਹ, ਜਿਸ ਤਰ੍ਹਾਂ ਦੀ ਪ੍ਰਵਾਸੀ ਜਿਹੜੇ ਨੇ ਟ੍ਰੇਨਾਂ ਭਰ ਭਰ ਕੇ ਵਾਪਸ ਜਾ ਰਹੇ ਨੇ। ਪੰਜਾਬੀਆਂ ਨੂੰ ਸੁਨੇਹਾ ਦਿੱਤਾ ਗਿਆ, ਖਾਸ ਕਰਕੇ ਸਾਡੇ ਕਿਸਾਨ ਵੀਰਾਂ ਨੂੰ, ਸਾਡੇ ਜ਼ਮੀਂਦਾਰ ਭਰਾਵਾਂ ਨੂੰ, ਵੀ ਸਮਾਂ ਜੇਕਰ ਪੰਜਾਬ ਤੇ ਮਾੜਾ ਆਇਆ ਵਾ ਤੇ ਸਮਾਂ ਚੰਗਾ ਵੀ ਆ ਜਾਣਾ ਵਾ, ਕਿਉਂਕਿ ਦੌਰ ਘੁੰਮਦਾ ਵਾ। ਇਸ ਕਰਕੇ ਪੰਜਾਬ ਨੇ ਪਹਿਲਾਂ ਹੀ ਬੜਾ ਚਾਪ ਝੱਲਿਆ ਆਪਣੇ ਤੇ ਪਿੰਡੇ ਤੇ, ਚਾਹੇ ਪੈਂਹਠ ਦੀ ਗੱਲ ਕਰੀਏ, ਚਾਹੇ ਇਕਹੱਤਰ ਦੀ ਗੱਲ ਕਰੀਏ, ਪੰਜਾਬ ਨੇ ਫਿਰ ਸੰਭਲ ਗਿਆ ਵਾ ਤੇ ਹੁਣ ਪੰਜਾਬ ਫਿਰ ਸੰਭਲ ਜੂਗਾ, ਕਿਉਂਕਿ ਪੰਜਾਬ ਵੀ ਇੱਕ ਬਹਾਦਰ ਕੌਮ ਆ, ਪੰਜਾਬੀ ਸੂਰਮੇ ਬਹਾਦਰ ਕੌਮ ਆ। ਜਦੋਂ ਵੀ ਕਦੇ ਸਿਰ ਦੇਣ ਦੀ ਵਾਰੀ ਆਉਂਦੀ ਆ, ਜਦੋਂ ਕਦੇ ਜਾਨ ਦੇਣ ਦੀ ਵਾਰੀ ਆਉਂਦੀ ਆ, ਪੰਜਾਬੀ ਪਹਿਲ ਦੀ ਆਧਾਰ 'ਤੇ ਅੱਗੇ ਆਉਂਦਾ, ਨਾ ਕਿ ਪੰਜਾਬੀ ਕਿਤੋਂ ਭੱਜਦਾ ਵਾ। ਇਸ ਕਰਕੇ ਤੁਸੀਂ ਦੇਖਿਆ ਜਿਸ ਤਰ੍ਹਾਂ ਇੱਕ ਮਾਹੌਲ ਬਣਿਆ, ਪਰ ਪ੍ਰਵਾਸੀ ਟ੍ਰੇਨਾਂ ਭਰ ਭਰ ਵਾਪਸ ਜਾ ਰਹੇ ਨੇ। ਇੱਕ ਤੁਹਾਨੂੰ ਅਪੀਲ ਕੀਤੀ ਗਈ ਹੈ, ਕਿ ਸੰਦੇਸ਼ ਦਿੱਤਾ ਗਿਆ ਵੀ ਪੰਜਾਬੀ ਪੰਜਾਬੀ ਨਾਲ ਖੜ੍ਹ ਸਕਦਾ ਵਾ, ਪੰਜਾਬੀ ਤੁਹਾਡੇ ਤੁਸੀਂ ਸਾਥ ਦੇਣਾ, ਹੋਰ ਕਿਸੇ ਨੇ ਨਹੀਂ ਸਾਥ ਦੇਣਾ। ਇਸ ਕਰਕੇ ਸਿਆਣੇ ਬਣੋ, ਸਿਆਸਤ ਦੇ ਵਿੱਚ ਨਾ ਆਓ। ਜਿਸ ਤਰ੍ਹਾਂ ਵੀ ਪੰਜਾਬ ਦਾ ਮਾਹੌਲ ਚੰਗਾ ਹੋ, ਤੁਹਾਨੂੰ ਜਿਹੜਾ ਸਹੀ ਤਰ੍ਹਾਂ ਸਾਂਭਿਆ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।